ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਸ਼ਿਮਲਾ ਮਿਰਚ ਵੇਸਣ ਦਹੀਂ ਵਾਲੀ। ਤੇ ਦਹੀਂ ਵੇਸਣ ਵਾਲੀ ਸ਼ਿਮਲਾ ਮਿਰਚ ਬਹੁਤ ਜ਼ਿਆਦਾ ਸਵਾਦ ਬਣਦੀ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ ਜੀ। ਆਪਾਂ ਹੁਣ ਤੁਹਾਨੂੰ ਵੀਡੀਓ ਬਣਾ ਕੇ ਰੈਸਪੀ ਸ਼ੁਰੂ ਕਰਨ ਲੱਗੇ ਹਾਂ ਜੀ। ਕੜਾਹੀ ਵਿੱਚ ਆਪਾਂ ਨੇ ਸਰ੍ਹੋਂ ਦਾ ਤੇਲ ਪਾਇਆ, ਤੇਲ ਚੰਗੀ ਤਰ੍ਹਾਂ ਗਰਮ ਕੀਤਾ ਤੇ ਸ਼ਿਮਲਾ ਮਿਰਚ ਆਪਾਂ ਨੇ ਲੰਬੇ ਆਕਾਰ ਵਿੱਚ ਚੌਪ ਕਰ ਲਈ ਹੈ ਤੇ ਪਿਆਜ਼ ਵੀ ਲੰਬੇ ਲੰਬੇ ਕੱਟ ਲਏ ਆ। ਤੇ ਹੁਣ ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਸ਼ਿਮਲਾ ਮਿਰਚ। ਤੇਲ ਨੂੰ ਸ਼ਿਮਲਾ ਮਿਰਚ ਨੂੰ ਥੋੜ੍ਹਾ ਜਿਹਾ ਕੁ ਤੇਲ ਵਿੱਚ ਆਪਾਂ ਕੁਝ ਸਮੇਂ ਲਈ ਫਰਾਈ ਕਰਾਂਗੇ। ਬਹੁਤੇ ਜ਼ਿਆਦਾ ਫਰਾਈ ਨਹੀਂ ਕਰਨੀ, ਥੋੜ੍ਹੇ ਟਾਈਮ ਲਈ ਫਰਾਈ ਕਰਨੀ ਆ, ਦੋ ਤਿੰਨ ਕੁ ਮਿੰਟ। ਥੋੜ੍ਹੀ ਜਿਹੀ ਸੋਫਟ ਹੋ ਜਾਏਗੀ, ਉਸ ਟਾਈਮ ਤੱਕ ਆਪਾਂ ਇਹਨੂੰ ਫਰਾਈ ਕਰਨਾ ਹੈ। ਤੇ ਇਸ ਤਰੀਕੇ ਨਾਲ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਫਰਾਈ ਹੋਣ ਤੋਂ ਬਾਅਦ ਆਪਾਂ ਇਹਨੂੰ ਪਲੇਟ ਵਿੱਚ ਕੱਢ ਲਾਂਗੇ। ਸਾਰੀ ਸ਼ਿਮਲਾ ਮਿਰਚ ਨੂੰ ਪਲੇਟ ਵਿੱਚ ਕੱਢ ਕੇ ਉਸੇ ਕੜਾਹੀ ਵਿੱਚ ਵਾਪਸ ਆਪਾਂ ਦੋ ਤੇ ਦੋ ਚਮਚ ਪਾਏ ਆ ਜੀ ਦੇਸੀ ਘਿਓ ਤੇ ਇੱਕ ਚਮਚ ਜਿੰਨਾ ਕੁ ਲਵਾਂਗੇ ਜੀ ਆਪਾਂ ਜੀਰਾ ਤੇ ਕੁਛ ਲਵਾਂਗੇ ਹੁਣ ਆਪਾਂ ਕੜ੍ਹੀ ਪੱਤਾ। ਕੜ੍ਹੀ ਪੱਤਾ ਜਿਹੜਾ ਹੈ ਤੁਸੀਂ ਜ਼ਰੂਰ ਪਾਇਓ ਜੀ, ਇਹਦੇ ਨਾਲ ਬਹੁਤ ਵਧੀਆ ਫਲੇਵਰ ਆਏਗਾ। ਇਹਨੂੰ ਆਪਾਂ ਥੋੜ੍ਹਾ ਫਰਾਈ ਕਰਾਂਗੇ ਤੇ ਹਰੀ ਮਿਰਚ ਦੋ ਤਿੰਨ ਕੁ ਹਰੀਆਂ ਮਿਰਚਾਂ ਪਾਈਆਂ ਕੱਟ ਕੇ, ਇੱਕ ਆਪਾਂ ਨੇ ਚਮਚ ਪਾਇਆ ਏ ਲਾਲ ਮਿਰਚ ਪਾਊਡਰ। ਤੇ ਹੁਣ ਆਪਾਂ ਪਿਆਜ਼ ਭੁੰਨਾਂਗੇ। ਪਿਆਜ਼ਾਂ ਨੂੰ ਸੁਨਹਿਰੀ ਕਲਰ ਤੱਕ ਆਪਾਂ ਨੇ ਫਰਾਈ ਕਰਨਾ ਹੈ। ਜਦੋਂ ਗੋਲ ਸੁਨਹਿਰੀ ਜਿਹੇ ਹੋ ਗਏ ਆ ਤਾਂ ਹੁਣ ਆਪਾਂ ਇਸ ਨੂੰ ਸ਼ਿਮਲਾ ਮਿਰਚ ਪਾ ਦਾਂਗੇ, ਸੌਰੀ, ਆਪਾਂ ਹਲਦੀ ਪਾ ਦਾਂਗੇ ਜੀ ਇਸ ਵਿੱਚ ਇੱਕ ਚਮਚ। ਤੇ ਹੁਣ ਪਾਵਾਂਗੇ ਜੀ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਦਾਂਗੇ ਜੀ ਮਿਕਸ। ਸਿੰਪਲ ਤਾਂ ਆਪਾਂ ਸ਼ਿਮਲਾ ਮਿਰਚ ਬਹੁਤ ਬਣਾ ਹੀ ਲੈਂਦੇ ਹਾਂ ਤੇ ਇਸ ਤਰ੍ਹਾਂ ਦੀ ਤੁਸੀਂ ਬਣਾ ਕੇ ਦੇਖਿਓ ਬੇਸਣ ਦਹੀਂ ਵਾਲੀ ਸ਼ਿਮਲਾ ਮਿਰਚ। ਤੇ ਹੁਣ ਦੋ ਚਮਚ ਪਾਵਾਂਗੇ ਜੀ ਆਪਾਂ ਨਮਕ। ਦੋ ਚਮਚ ਨਮਕ ਪਾ ਕੇ ਆ ਗਏ ਜੀ ਆਪਾਂ ਦਹੀਂ ਵੱਲ। ਗਾੜਾ ਗਾੜਾ ਫਰੈਸ਼ ਦਹੀਂ ਲੈਣਾ ਏ ਤੇ ਇਹਨੂੰ ਆਪਾਂ ਫੈਂਟ ਲਾਂਗੇ। ਫੈਂਟ ਕੇ ਦਹੀਂ ਨੂੰ ਆਪਾਂ ਸਾਈਡ ਤੇ ਰੱਖ ਲੈਣਾ ਏ। ਤੇ ਹੁਣ ਆਪਾਂ ਦੋ ਚਮਚ ਲਵਾਂਗੇ ਜੀ ਬੇਸਣ। ਦੋ ਚਮਚ ਬੇਸਣ ਪਾਉਣ ਤੋਂ ਬਾਅਦ ਬਾਅਦ ਹੁਣ ਆਪਾਂ ਪਾਵਾਂਗੇ ਜੀ ਦਹੀਂ। ਜਿਹੜਾ ਆਪਾਂ ਨੇ ਦਹੀਂ ਫੈਂਟ ਕੇ ਰੱਖਿਆ ਸੀ, ਉਹ ਦਹੀਂ ਪਾ ਕੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਬਹੁਤ ਜ਼ਿਆਦਾ ਸਵਾਦ ਵਧੀਆ ਬਣਦਾ ਹੈ, ਤੁਸੀਂ ਵੀ ਬਣਾ ਕੇ ਦੇਖਣਾ ਇਸ ਤਰ੍ਹਾਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮੀਡੀਅਮ ਆਂਚ ਤੇ ਹੀ ਪਕਾਉਣੀ ਹੈ ਸਾਰੀ ਸਬਜ਼ੀ। ਤੇ ਹੁਣ ਆਪਾਂ ਇਸ ਨੂੰ ਕਵਰ ਕਰ ਦਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਇਸ ਨੂੰ ਫਿਰ ਚੈੱਕ ਕਰਦੇ ਹਾਂ।
ਤੇ ਅੱਧੀ ਪੱਕੀ ਜਿਹੀ ਹੋ ਗਈ ਹੈ। ਤੇ ਹੁਣ ਆਪਾਂ ਪਾਇਆ ਹੈ ਜੀ ਇੱਕ ਚਮਚ ਗਰਮ ਮਸਾਲਾ। ਗਰਮ ਮਸਾਲਾ ਪਾ ਕੇ ਮਿਕਸ ਕਰਕੇ ਫਿਰ ਇਹਨੂੰ ਆਪਾਂ ਮੀਡੀਅਮ ਆਂਚ ਤੇ ਹੀ ਪਕਾ ਰਹੇ ਹਾਂ। ਕਵਰ ਕਰਕੇ ਦੋ ਤਿੰਨ ਮਿੰਟ ਕੁੱਕ ਕਰਾਂਗੇ। ਤੇ ਆ ਲਓ ਜੀ, ਸਬਜ਼ੀ ਆਪਣੀ ਰੈਡੀ ਹੋ ਗਈ ਹੈ। ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਂਦੇ ਹਾਂ। ਬਹੁਤ ਵਧੀਆ ਕਲਰ ਆਇਆ ਏ। ਤੇ ਇੱਕ ਚਮਚ ਪਾਇਆ ਏ ਜੀ ਕਸੂਰੀ ਮੇਥੀ ਦਾ। ਫਿਰ ਮਿਕਸ ਕਰਾਂਗੇ। ਬਹੁਤ ਅੱਛਾ ਕਲਰ ਆਇਆ ਏ, ਬਹੁਤ ਖੁਸ਼ਬੂ ਆ ਰਹੀ ਹੈ। ਤੇ ਹਰ ਤਰ੍ਹਾਂ ਦੀ ਡਿਸ਼ ਬਣਾ ਕੇ ਸਵਾਦ ਦੇਖਣਾ ਚਾਹੀਦਾ ਹੈ। ਤੇ ਆਪਾਂ ਸ਼ਿਮਲਾ ਮਿਰਚ ਨੂੰ ਕਈ ਤਰੀਕਿਆਂ ਨਾਲ ਬਣਾ ਸਕਦੇ ਹਾਂ। ਦਹੀਂ ਬੇਸਣ ਵਾਲੀ ਸ਼ਿਮਲਾ ਮਿਰਚ ਤੁਸੀਂ ਬਣਾ ਕੇ ਖਾਓਗੇ ਤਾਂ ਬੱਚੇ ਵੀ ਰੱਜ ਕੇ ਰੋਟੀ ਖਾਣਗੇ। ਬਹੁਤ ਵਧੀਆ ਟੇਸਟ ਬਣਦਾ ਹੈ। ਦੇਖੋ ਨੇੜੇ ਤੋਂ, ਸਬਜ਼ੀ ਨੇ ਤੇਲ ਬਿਲਕੁਲ ਛੱਡਤਾ ਹੈ, ਪੱਕ ਗਈ ਹੈ ਸਬਜ਼ੀ। ਕਿੱਡਾ ਅੱਛਾ ਕਲਰ ਆਇਆ ਹੈ ਪੱਕ ਕੇ। ਲਓ ਜੀ, ਆਪਾਂ ਸਰਵ ਕੀਤੀ ਹੈ ਰੋਟੀ। ਬਹੁਤ ਟੇਸਟੀ ਸਬਜ਼ੀ ਬਣੀ ਹੈ। ਹੁਣ ਆ ਗਿਆ ਜੀ ਸਵਾਦ ਚੱਖਣ ਦਾ ਟਾਈਮ। ਤੁਸੀਂ ਵੀ ਬਣਾ ਕੇ ਸਵਾਦ ਦੇਖਣਾ। ਬਹੁਤ ਟੇਸਟੀ ਬਣੀ ਆ, ਬਹੁਤ ਛੇਤੀ ਬਣੀ ਹੈ। ਮੀਡੀਅਮ ਆਂਚ ਤੇ ਹੀ ਪਕਾਉਣੀ ਹੈ। ਤੇ ਇੰਨੀ ਕੁ ਵੀਡੀਓ ਸੀ ਜੀ। ਅਗਲੀ ਵੀਡੀਓ ਵਿੱਚ ਆਪਾਂ ਫੇਰ ਨਵਾਂ ਕੁਝ ਲੈ ਕੇ ਆਵਾਂਗੇ। ਤਦ ਤੱਕ ਲਈ ਓਕੇ, ਬਾਏ, ਟਾਟਾ।